ਜੇ ਗੱਲ ਇਹ ਪਹਿਲਾਂ ਹੀ ਹੋ ਚੁੱਕੀ ਸੀ ਵੀ ਇਹੀ ਫੈਸਲੇ ਤੇ ਪੁਲਿਸ ਪਹਿਲਾਂ ਸੀ, ਉਹੀ ਫੈਸਲਾ ਉੱਤੇ ਜਾ ਕੇ ਕਰਤਾ, ਇੰਨੀ ਤਸਵੀਰ ਬਣਾਤੀ, ਇਹ ਤਾਂ ਫਿਰ ਠੱਗੀ ਹੀ ਇੱਕ ਤਰ੍ਹਾਂ ਦੀ ਵੱਜ ਗਈ ਨੌਜਵਾਨਾਂ ਨਾਲ।
ਇਹ ਤੁਹਾਨੂੰ ਗੱਲ ਇਹ ਤੁਹਾਨੂੰ ਉਹਨਾਂ ਨੂੰ ਪੁੱਛਣਾ ਪੈਣਾ ਜਿਨ੍ਹਾਂ ਲੋਕਾਂ ਨੇ ਸਰਕਾਰ ਨਾਲ ਬਹਿ ਕੇ ਇਹ ਫੈਸਲਾ ਲਿੱਤਾ।
ਹੂੰ ਹੂੰ ਪਰ ਤੁਹਾਡੇ ਕੋਲੇ ਤਾਂ ਪੁਲਿਸ ਮੰਨ ਰਹੀ ਸੀ ਨਾ ਵੀ ਅਸੀਂ ਇਹ ਕਰ ਦਾਂਗੇ ਇੱਕ ਤਰੀਕ ਨੂੰ, ਦੋ ਤਰੀਕ ਨੂੰ।
ਸਾਡੇ ਕੋਲੇ ਮੰਨ ਰਹੀ ਸੀਗੀ, ਪਰ
ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਰਦਾਰ simranjeet singh mann ਕਹਿ ਰਿਹਾ ਵੀ ਸ਼ੱਕੀ ਆ ਫੈਸਲਾ।
ਪ੍ਰਸ਼ਾਸਨ ਦਾ ਕੰਮ ਸੀਗਾ ਸਾਡੀ ਪਾਰਟੀ ਤੇ ਕਿਸਾਨ ਆਗੂਆਂ ਤੇ ਲੱਖਾ ਸਿਧਾਣਾ ਵਿੱਚ ਫੁੱਟ ਪਾਈ ਜਾਵੇ।
ਪਰ ਇਹ ਜਿਹੜੀ ਗੱਲ ਹੁਣ ਉਹ ਅਨਾਉਂਸਮੈਂਟ ਤੁਸੀਂ ਵੀ ਸੁਣੀ ਹੋਣੀ ਆ, ਗੱਲਬਾਤ ਹੋਈ ਆ, ਉਸ ਤੋਂ ਬਾਅਦ ਏਡੀਜੀਪੀ ਸਾਹਿਬ ਖੁਦ ਵੀ ਬੋਲਿਆ, ਉਹਦੇ ਤੇ ਫਿਰ ਤੁਹਾਨੂੰ ਨਹੀਂ ਯਕੀਨ ਹੁਣ?
ਨਹੀਂ, ਸਾਨੂੰ ਸ਼ੱਕ ਹੈ ਸਰਕਾਰ ਤੇ।
ਤੁਹਾਨੂੰ ਗੇਮ ਕੀ ਲੱਗ ਰਹੀ ਹੈ? ਕੀ ਜਿਹੜਾ ਤੇਰਾਂ ਨੂੰ ਕਿਸਾਨਾਂ ਦਾ ਦਿੱਲੀ ਜਾਣ ਦਾ ਐਲਾਨ ਆ ਉਹ ਆ, ਜਾਂ ਫਿਰ ਲੋਕ ਸਭਾ ਚੋਣਾਂ ਦੀ ਕੋਈ ਸੰਗਰੂਰ ਤੇ ਬਠਿੰਡੇ ਦੀ ਹਲਚਲ?
ਮੈਨੂੰ ਅਫਸੋਸ ਹੈ ਪੰਜਾਬ ਦੀ ਅਫਸਰਸ਼ਾਹੀ ਤੇ ਕਿ ਉਹਨਾਂ ਨੂੰ ਏਡੀ ਮੂਰਖ ਸਰਕਾਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਕੀ ਕੀ ਇਹਦੇ ਪਿੱਛੇ ਦਾ ਕਾਰਨ ਇਹ ਤਾਂ ਨਹੀਂ ਵੀ ਇੱਕ ਤਰੀਕ ਨੂੰ ਅਕਾਲੀ ਦਲ ਅੰਮ੍ਰਿਤਸਰ ਪਿੱਛੇ ਉਵੇਂ ਇਕੱਠ ਨਹੀਂ ਹੋਇਆ ਜਿਵੇਂ ਤਿੰਨ ਨੂੰ ਹੋ ਗਿਆ, ਕੀ ਉਹ ਕਾਰਨ ਤਾਂ ਨਹੀਂ ਕਿ ਤੁਹਾਨੂੰ ਤਾਂ ਨਹੀਂ ਇਹ ਲੱਗ ਰਿਹਾ? ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਪਿਛਲੇ ਤਿੰਨ ਤਰੀਕ ਨੂੰ ਪੰਜਾਬ ਨੇ ਇੱਕ ਤਸਵੀਰ ਦੇਖੀ ਜਿਸ ਦੇ ਵਿੱਚ ਪੰਜਾਬ ਸਰਕਾਰ ਦੀ, ਪੁਲਿਸ ਪ੍ਰਸ਼ਾਸਨ ਦੀ ਬਹੁਤ ਨਿੰਦਿਆ ਹੋਈ, ਪਰ ਰਾਤ ਨੂੰ ਜਿਹੜੀ ਇੱਕ ਅਨਾਉਂਸਮੈਂਟ ਹੁੰਦੀ ਹੈ, ਜਿਹੜਾ ਇੱਕ ਲਿਖਤ ਸਮਝੌਤਾ ਹੁੰਦਾ ਹੈਗਾ ਵੀ ਦਸ ਤਰੀਕ ਤੱਕ, ਜਾਣੀ ਕਿ ਛੇ ਦਿਨਾਂ ਦੇ ਅੰਦਰ ਅੰਦਰ ਸੋਮਵਾਰ ਤੋਂ ਲੈ ਕੇ ਵੀ bhana sidhu ਨੂੰ ਛੱਡ ਦਿੱਤਾ ਜਾਊਗਾ, ਨੁਕਸਾਨ ਹੋਈਆਂ ਚੀਜ਼ਾਂ ਦੀ ਭਰਪਾਈ ਹੋਊਗੀ, ਜਿਹੜੇ ਨੌਜਵਾਨ ਜਾਂ ਕਿਸਾਨ ਆਗੂ ਜਾਂ ਵੱਖੋ ਵੱਖ ਜਿਹੜੇ ਚਿਹਰੇ ਨੇ ਜਿਹੜੇ ਡਿਟੇਨ ਕੀਤੇ ਹੋਏ ਆ ਉਹਨਾਂ ਨੂੰ ਵੀ ਛੱਡਿਆ ਜਾਊਗਾ। ਪਰ ਸੋਸ਼ਲ ਮੀਡੀਆ ਦੇ ਉੱਤੇ ਇਸ ਫੈਸਲੇ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜਾ ਕਿੰਤੂ ਪਰੰਤੂ ਹੋਣ ਲੱਗ ਗਿਆ। ਸੀਨੀਅਰ ਐਡਵੋਕੇਟ ਨੇ ਨਵਕਰਨ ਸਿੰਘ, ਉਹਨਾਂ ਦਾ ਵੀ ਇੱਕ ਜਿਹੜਾ ਬਿਆਨ ਆ, ਇੱਕ ਨਿੱਜੀ ਚੈਨਲ ਦੇ ਉੱਤੇ, ਵੈਬ ਚੈਨਲ ਦੇ ਉੱਤੇ ਇੱਕ ਇੰਟਰਵਿਊ ਆਉਂਦਾਗਾ ਵੀ ਛੱਡਿਆ ਤਾਂ ਉਦਣ ਹੀ ਜਾ ਸਕਦਾ ਸੀ, ਪਰ ਇਸ ਮੁੱਦੇ ਦੇ ਵਿੱਚ ਸਭ ਤੋਂ ਵੱਡਾ ਬਿਆਨ ਐਮਪੀ simranjeet singh mann ਉਹਨਾਂ ਦਾ ਆਉਂਦਾ, ਜਿਨ੍ਹਾਂ ਨੂੰ ਹਾਊਸ ਅਰੈਸਟ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਵੀ ਜਿਹੜਾ ਇਹ ਸਮਝੌਤਾ ਹੈਗਾ ਇਹ ਸ਼ੱਕੀ ਆ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਅਸੀਂ ਐਮਪੀ ਸਾਹਿਬ ਨਾਲ ਰਾਬਤਾ ਕੀਤਾ ਸੀ, ਉਹ ਇਸ ਵਕਤ ਦਿੱਲੀ ਨੇ, ਉਹਨਾਂ ਦੇ ਦੋ ਤੇ ਤੇ ਪਾਰਟੀ ਦੇ ਨੁਮਾਇੰਦੇ ਵੀ ਨੇ Gobind Singh Sandhu ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਅਕਾਲੀ ਦਲ ਅੰਮ੍ਰਿਤਸਰ ਕਿਵੇਂ ਦੇਖ ਰਿਹਾ ਹੈ ਇਸ ਫੈਸਲੇ ਨੂੰ, ਕਿਉਂਕਿ ਅਕਾਲੀ ਦਲ ਅੰਮ੍ਰਿਤਸਰ ਦੇ ਹੱਥ ਵੀ ਇਹ ਕਮਾਂਡ ਸੀ, ਮੀਟਿੰਗਾਂ ਦੇ ਵਿੱਚ ਸ਼ਾਮਲ ਸੀ, ਫਿਰ ਕਿਸਾਨ ਜਥੇਬੰਦੀਆਂ ਦੀ ਐਂਟਰੀ ਹੁੰਦੀ ਆ, ਪਰਦੇ ਦੇ ਪਿੱਛੇ ਦੀ ਕਹਾਣੀ ਕੀ ਆ ਤੇ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਆ ਰਹੀ ਆ ਉਹ ਚਰਚਾ ਕੀ ਆ। ਗੋਬਿੰਦ ਜੀ, ਸਵਾਗਤ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਲੀਵਾਲ ਸਾਹਿਬ,
ਜੀ ਗੋਬਿੰਦ ਜੀ, ਪਹਿਲਾ ਸਵਾਲ ਤਾਂ ਇਹੀ ਆ, ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਰਦਾਰ simranjeet singh mann ਕਹਿ ਰਹੇ ਆ ਵੀ ਸ਼ੱਕੀ ਆ ਫੈਸਲਾ, ਤੁਸੀਂ ਕਿਵੇਂ ਦੇਖਦੇ ਹੋ?
ਫੈਸਲਾ ਬਿਲਕੁਲ ਸ਼ੱਕੀ ਹੈ ਜੀ।
ਜਦੋਂ ਇੱਕ ਤਰੀਕ ਦੀ ਕਾਲ ਸਾਡੀ ਪਾਰਟੀ ਵੱਲੋਂ ਦਿੱਤੀ ਗਈ ਸੀਗੀ ਸਮੂਹ ਕਿਸਾਨ ਜਥੇਬੰਦੀਆਂ ਨੂੰ, ਸਾਰੇ ਸਮਾਜ ਸੇਵੀ ਸਿਆਸੀ ਆਗੂਆਂ ਨੂੰ, ਸਾਰਿਆਂ ਨੂੰ ਉਹਦੇ 'ਚ ਇਤਲਾਹ ਕੀਤਾ ਸੀਗਾ ਕਿ ਆਪਾਂ ਇਕੱਠੇ ਆ ਪ੍ਰੋਗਰਾਮ ਕਰਨਾ ਤੇ ਤੇ ਉਹ ਤੋਂ ਪਹਿਲਾਂ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਇਆ ਸਰਕਾਰ ਵੱਲੋਂ ਕਿ ਉਹ ਪ੍ਰੋਗਰਾਮ ਨੂੰ ਇੱਕ ਦਿਨ ਅੱਗੇ ਕੀਤਾ ਜਾਵੇ, ਤੁਸੀਂ ਦੋ ਦਿਨ ਦੋ ਤਰੀਕ ਨੂੰ ਕਰ ਲਓ, ਇੱਕ ਦੀ ਰਾਤ ਨੂੰ ਜਾਂ ਦੋ ਦੀ ਸਵੇਰ ਨੂੰ ਅਸੀਂ ਭਾਨੇ ਨੂੰ ਰਿਹਾ ਕਰ ਦਾਂਗੇ।
ਜੀ, ਜੀ। ਹੂੰ ਜੀ, ਹੂੰ ਜੀ।
ਤੇ ਫਿਰ ਕਿਸਾਨ ਜਥੇਬੰਦੀਆਂ ਨੇ ਤੇ ਸਮਾਜ ਸੇਵੀ ਆਗੂਆਂ ਨੇ ਇਕੱਠੇ ਰਲ ਮਿਲ ਕੇ ਫੈਸਲਾ ਕੀਤਾ ਕਿ ਅਸੀਂ ਇੱਕ ਦਿਨ ਵੀ ਅੱਗੇ ਨਹੀਂ ਕਰਨਾ, ਤੇ ਸਰਦਾਰ simranjeet singh mann ਨੇ ਕਿਹਾ ਕਿ ਅਸੀਂ ਬਿਲਕੁਲ ਵੀ ਅੱਗੇ ਨਹੀਂ ਕਰਨਾ, ਅੱਜ ਹੀ ਰਿਹਾ ਕੀਤਾ ਜਾਵੇ।
ਇਹ ਕਿਸ ਦਿਨ ਦੀ ਗੱਲ ਹੈ?
ਇਹ ਹੈਗੀ ਹੈ
ਜਿਹੜੀ ਪਹਿਲੀ ਮੀਟਿੰਗ ਹੋਈ ਆ?
ਇਹ ਹੈਗੀ ਹੈ ਇਕੱਤੀ ਦੀ ਗੱਲ,
ਇਕੱਤੀ, ਜਿਹੜੀ ਬਰਨਾਲਾ ਚ
ਸੰਗਰੂਰ 'ਚ। ਪਹਿਲਾਂ ਸਾਡੇ ਨਾਲ ਮੀਟਿੰਗ ਹੋਈ ਸੀਗੀ, ਜਦੋਂ ਸਾਡੀ ਮੀਟਿੰਗ ਉੱਥੇ ਟੁੱਟ ਗਈ ਸੀਗੀ ਕਿਉਂਕਿ ਅਸੀਂ ਪ੍ਰਸ਼ਾਸਨ ਨਾਲ ਸਮਝੌਤੇ ਤੇ ਆਏ ਨਹੀਂ ਸੀਗੇ।
ਪ੍ਰਸ਼ਾਸਨ ਦੀ, ਹਾਂ, ਹੂੰ
ਫਿਰ ਉਹੀ ਪ੍ਰਸ਼ਾਸਨ ਇੱਥੇ ਬਰਨਾਲੇ ਆਈ ਮੀਟਿੰਗ ਕਰਨ ਨੂੰ, ਤੇ ਫਿਰ ਪ੍ਰਸ਼ਾਸਨ ਦਾ ਕੰਮ ਸੀਗਾ ਕਿ ਸਾਡੀ ਪਾਰਟੀ ਤੇ ਕਿਸਾਨ ਆਗੂਆਂ ਤੇ ਲੱਖਾ ਸਿਧਾਣਾ ਵਿੱਚ ਫੁੱਟ ਪਾਈ ਜਾਵੇ।
ਹੂੰ ਹੂੰ
ਉਹ ਇੱਥੇ ਆ ਕੇ ਗੱਲਾਂ ਕਰਨ ਲੱਗ ਪਏ ਕਿ ਜੀ ਮਾਨ ਸਾਹਿਬ ਨਾਲ ਤੁਹਾਡੀ ਸੋਚ ਵਿਚਾਰਧਾਰਾ ਤਾਂ ਮਿਲਦੀ ਨਹੀਂ, ਤੇ ਤੁਸੀਂ ਇੱਕ ਤਰੀਕ ਦੇ ਇਕੱਠ ਵਾਸਤੇ ਕੀ ਕਰੋਗੇ ਜੀ, ਇਕੱਠੇ ਤੁਸੀਂ ਜਾਓਗੇ, ਕਿਉਂ ਜਾਓਗੇ ਜੀ, ਕੀ ਲੋੜ ਹੈ, ਤੁਸੀਂ ਆਪਦਾ ਤਿੰਨ ਤਰੀਕ ਦਾ ਡਟ ਕੇ ਕਰੋ, ਉਹ ਤੁਹਾਡਾ ਕਿਹੜਾ ਸਾਥ ਦਿੰਦੇ ਹੈ।
ਹੂੰ
ਇਹਨਾਂ ਪ੍ਰਸ਼ਾਸਨ ਨੇ ਪੂਰਾ ਜ਼ੋਰ ਪਾਤਾ ਕਿ ਕਿਸਾਨ ਜਥੇਬੰਦੀਆਂ, ਲੱਖਾ ਸਿਧਾਣਾ ਹੋਰੀ ਤੇ ਸਾਡੇ ਦਲ ਵਿੱਚ ਫੁੱਟ ਪਾਈ ਜਾਵੇ।
ਹੂੰ ਹੂੰ ਹਾਂ
ਤੇ ਉਹ ਇਹਨਾਂ ਦੀ ਸਟ੍ਰੈਟਜੀ ਕੰਮ ਨਹੀਂ ਕੀਤੀ ਬਿਲਕੁਲ ਵੀ, ਕਿਉਂਕਿ ਇੱਥੇ ਕਿਸਾਨ ਆਗੂਆਂ ਨੇ ਜਵਾਬ ਦੇ ਦਿੱਤਾ ਸੀਗਾ ਪਹਿਲੀ ਮੀਟਿੰਗ 'ਚ ਕਿ ਉਹ ਮਾਨ ਸਾਹਿਬ ਦਾ ਫੈਸਲਾ ਹੈ ਜੀ, ਤੇ ਸਰਦਾਰ simranjeet singh mann ਨੇ ਇੱਕ ਤਰੀਕ ਦੀ ਰੋਲ ਰੇਲ ਰੋਕੋ ਦੀ ਕਾਲ ਦਿੱਤੀ ਹੈ, ਤੇ ਸਾਡਾ ਮਕਸਦ bhana sidhu ਨੂੰ ਰਿਹਾ ਕਰਨ ਦਾ ਹੈਗਾ।
ਹੂੰ ਪਹਿਲੀ ਮੀਟਿੰਗ 'ਚ ਹੂੰ ਜੀ।
ਸੋ ਤੁਸੀਂ ਭਾਨੇ ਦੀ ਰਿਹਾਈ ਤੇ ਜੇ ਗੱਲ ਕਰਨਾ ਗੱਲ ਕਰੋ, ਇਹ ਸਾਨੂੰ ਨਾ ਦੱਸੋ ਕਿ ਮਾਨ ਸਾਹਿਬ ਨਾਲ ਸਾਡੀ ਖੜਕਤੀ ਹੈ ਜਾਂ ਬਣਦੀ ਹੈ ਜਾਂ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ ਹੂੰ
ਪਰ ਸਰਕਾਰਾਂ ਨੇ ਸਾਰੇ ਹੱਥਕੰਡੇ ਵਰਤਾਉਣੇ ਹੁੰਦੇ ਆ, ਤੇ ਉਹਨਾਂ ਨੇ ਕੋਸ਼ਿਸ਼ ਪੂਰੀ ਕੀਤੀ, ਪਰ ਇਹ ਸਾਰੇ ਇਹਨਾਂ ਨੇ ਦਲੀਲ ਨਾਲ ਗੱਲ ਕੀਤੀ, ਏਕਾ ਦਾ ਸਬੂਤ ਪ੍ਰਤੀਕ ਦਿੱਤਾ ਇਹਨਾਂ ਨੇ, ਤੇ ਰਲ ਮਿਲ ਕੇ ਅਸੀਂ ਸਾਰਿਆਂ ਨੇ ਚੰਗਾ ਵੱਡਾ ਸੰਘਰਸ਼
ਹੂੰ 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 ਇਹ ਤੇ ਉਸ ਤੋਂ ਬਾਅਦ ਇੱਕ ਦੂਜੀ ਮੀਟਿੰਗ ਹੁੰਦੀ ਆ।
ਜਾਰੀ ਰੱਖਿਆ।
ਪਹਿਲਾਂ ਐਸਐਸਪੀਆਂ ਨਾਲ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਬਰਨਾਲਾ ਐਸਐਸਪੀ, ਬਠਿੰਡਾ ਐਸਐਸਪੀ ਦੀ ਡਿਊਟੀ ਸਪੈਸ਼ਲ ਲੱਗਦੀ ਹੈ, ਉਹ ਇੱਥੇ ਹੀ ਮੀਟਿੰਗ ਹੁੰਦੀ ਹੈ ਬਰਨਾਲਾ।
ਸੋ ਬਰਨਾਲਾ ਤੇ ਬਠਿੰਡਾ ਐਸਐਸਪੀ ਸਾਹਿਬ ਦੀ ਜਿੱਥੇ ਤੱਕ ਮੈਨੂੰ ਪਤਾ ਡਿਊਟੀ ਲੱਗੀ ਸੀਗੀ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਉਹਨਾਂ ਦੀ ਫੁੱਟ ਪਾ ਦਿਓ ਅਕਾਲੀ ਦਲ ਅੰਮ੍ਰਿਤਸਰ ਨਾਲ, ਉਹਨਾਂ ਦੀ ਇੱਥੇ ਤੱਕ ਮੀਟਿੰਗ ਦਾ ਏਜੰਡਾ ਸੀਗਾ, ਹੋਰ ਇਹਨਾਂ ਦਾ ਕੋਈ ਏਜੰਡਾ ਨਹੀਂ ਸੀਗਾ।
ਹੂੰ ਹੂੰ ਹਾਂ ਹੂੰ
ਇਹ ਮੇਰੀ ਸੋਚ ਹੈ।
ਇਹ ਜਿਹੜੀ ਦੂਸਰੇ ਦਿਨ ਮੀਟਿੰਗ ਹੁੰਦੀ ਹੈ ਜੀ ਚ ਆਈਜੀ ਲੈਵਲ ਦੇ ਅਧਿਕਾਰੀ ਹੁੰਦੇ ਨੇ, ਹਾਂ, ਏਡੀਜੀਪੀ ਸਾਹਿਬ ਆਉਂਦੇ ਨੇ, ਹਾਂ ਹਾਂ
ਏਡੀਜੀਪੀ ਸਾਹਿਬ ਆਉਂਦੇ ਨੇ ਇੰਟੈਲੀਜੈਂਸ ਤੇ, ਤੇ ਉਹਨਾਂ ਨੇ ਫੇਰ ਜਦੋਂ ਸਾਡੀ ਮੀਟਿੰਗ ਉੱਥੇ ਟੁੱਟ ਗਈ ਕਿਉਂਕਿ ਮਾਨ ਸਾਹਿਬ ਨੇ ਕਿਹਾ ਕਿਸਾਨ ਜਥੇਬੰਦੀਆਂ ਨਾਲ, ਲੱਖੇ ਸਿਧਾਣੇ ਨਾਲ ਗੱਲ ਕਰਕੇ ਫੋਨ ਤੇ ਕਿ ਅਸੀਂ ਆਪ ਦਾ ਅੰਦੋਲਨ ਅੱਗੇ ਨਹੀਂ ਕਰਨਾ ਤੇ ਹਕੂਮਤ ਕੋਲੇ ਤਾਕਤ ਹੈ, ਕਾਨੂੰਨ ਕਹਿੰਦਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਡੀਸੀ ਕੋਲੇ ਅਧਿਕਾਰ ਹੈ ਕਿ ਜਿਹੜੇ ਵੀ ਜ਼ਿਲ੍ਹੇ 'ਚ ਪਰਚਾ ਹੋਇਆ, ਜੇ ਰੋਪੜ ਜ਼ਿਲ੍ਹੇ 'ਚ ਪਰਚਾ ਹੋਇਆ ਤੇ ਰੋਪੜ ਦੇ ਡੀਸੀ ਇੱਕਦਮ ਉਹ ਪਰਚਾ ਵਾਪਸ ਲੈ ਸਕਦੇ ਆ ਚਾਹੇ ਉਹ ਜੁਡੀਸ਼ੀਅਲ ਰਿਮਾਂਡ 'ਚ ਹੋਵੇ ਚਾਹੇ ਪੁਲਿਸ ਕਸਟਡੀ।
ਜੀ। ਹੂੰ ਹੂੰ ਜੀ, ਜੀ,
ਜੇ ਪੁਲਿਸ ਕਸਟਡੀ 'ਚ ਹੋਵੇ ਬੰਦਾ ਤੇ ਫਿਰ ਸੀ ਆਰ ਪੀ ਸੀ ਦੇ ਤਹਿਤ ਐਸ ਐਚ ਓ ਕੋਲੇ ਇਹ ਅਧਿਕਾਰ ਹੈਗਾ, ਇਹ ਪਾਵਰ ਹੈਗੀ ਆ ਕਿ ਉਹ ਪਰਚਾ ਵਾਪਸ ਲੈ ਸਕਦੇ ਆ।
ਹੂੰ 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 ਹੂੰ
ਜਦੋਂ ਬੰਦਾ ਪੁਲਿਸ ਕਸਟਡੀ ਤੋਂ ਜੁਡੀਸ਼ੀਅਲ ਕਸਟਡੀ 'ਚ ਸ਼ਿਫਟ ਹੋ ਜਾਂਦਾ, ਜਿਵੇਂ ਭਾਨਾ ਭਾਨੇ ਨੂੰ ਕਰਤਾ ਸੀਗਾ ਫਿਰ ਅਫਸਰਾਂ ਨੇ ਪ੍ਰਧਾਨ ਸਾਹਿਬ ਨੂੰ ਕਿਹਾ, ਮਾਨ ਸਾਹਿਬ ਤੁਸੀਂ ਤਾਂ ਕਾਨੂੰਨ ਬਾਰੇ ਸਾਡੇ ਤੋਂ ਜ਼ਿਆਦਾ ਜਾਣੂ ਹੈਗੇ ਹੋ ਤੇ ਤੁਸੀਂ ਦੱਸੋ ਆਪਾਂ ਕੀ ਕਰ ਸਕਦੇ ਹਾਂ।
ਜੀ, ਹੂੰ ਜੀ।
ਤੇ ਪ੍ਰਧਾਨ ਸਾਹਿਬ ਨੇ ਕਿਹਾ ਤੁਸੀਂ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ, ਕਿਉਂਕਿ ਤੁਸੀਂ ਹੁਣ ਭਾਨੇ ਨੂੰ ਜੁਡੀਸ਼ੀਅਲ ਕਸਟਡੀ 'ਚ ਕਸਟਡੀ 'ਚ ਲੈ ਲਿਆ ਤੁਸੀਂ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਪਰਚੇ ਇੱਕਦਮ ਵਾਪਸ ਲੈ ਸਕਦੇ ਹੋ।
ਜੀ, ਜੀ।
ਸੋ ਜੇ ਸਰਕਾਰ ਦੀ ਮਨਸ਼ਾ ਸੀਗੀ ਕਿ ਆਪਾਂ ਭਾਨੇ ਨੂੰ ਰਿਹਾ ਹੀ ਕਰਨਾ ਤੇ ਫਿਰ ਇਹ ਸਾਡੀ ਆਪਸੀ ਇਹ ਰਾਏ ਬਣੀ ਸੀਗੀ ਕਿਸਾਨ ਜਥੇਬੰਦੀਆਂ ਦੀ ਤੇ ਲੱਖੇ ਸਿਧਾਣੇ ਹੋਰੀਆਂ ਦੀ ਤੇ ਸਾਡੀ ਕਿ ਅਸੀਂ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅਧੀਨ ਉਹਨਾਂ ਦੀ ਪਾਵਰ ਵਰਤ ਕੇ ਝੂਠੇ ਪਰਚੇ ਰੱਦ ਕਰਾ ਕੇ ਅਸੀਂ ਆਹ ਕੰਮ ਕਰਨਾ।
ਜੀ, ਹੂੰ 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 ਪਰ ਇਹ ਜਿਹੜੀ ਗੱਲ ਹੁਣ ਉਹ ਅਨਾਉਂਸਮੈਂਟ ਤੁਸੀਂ ਵੀ ਸੁਣੀ ਹੋਣੀ ਆ, ਜਿਹੜੀ ਉਹ ਗੱਲਬਾਤ ਹੋਈ ਆ, ਉਸ ਤੋਂ ਬਾਅਦ ਏਡੀਜੀਪੀ ਸਾਹਿਬ ਖੁਦ ਵੀ ਬੋਲਿਆ, ਉਹਦੇ ਤੇ ਫਿਰ ਤੁਹਾਨੂੰ ਨਹੀਂ ਯਕੀਨ ਹੁਣ?
ਨਹੀਂ, ਸਾਨੂੰ ਸ਼ੱਕ ਹੈ ਸਰਕਾਰ ਤੇ, ਠੀਕ ਹੈ ਜੀ।
ਹੂੰ
ਤੇ ਇਹ ਉੱਥੇ ਜਿਹੜੇ ਲੋਕ ਬੈਠੇ ਸੀਗੇ ਉਹੀ ਦੱਸ ਸਕਦੇ ਨੇ ਕਿ ਉੱਥੇ ਕੀ ਹੋਇਆ ਕੀ ਨਹੀਂ ਹੋਇਆ, ਮੈਂ ਤਾਂ ਪੁੱਛਿਆ ਨਹੀਂ ਹੈਗਾ।
ਹੂੰ
ਜਦੋਂ ਤੱਕ ਸਾਡੀ ਗੱਲਬਾਤ ਸੀਗੀ ਤੇ ਜਿਹੜੀ ਗੱਲਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਫੈਸਲਾ ਕੀਤਾ ਸੀਗਾ ਕਿ ਅਸੀਂ ਆਹੀ ਗੱਲ ਕਰਨੀ ਹੈ, ਤਦ ਤੱਕ ਉਹੀ ਗੱਲ ਸੀਗੀ।
ਹੂੰ ਹੂੰ ਹੂੰ
ਹੁਣ ਉੱਥੇ ਕੀ ਗੱਲ ਹੋਈ ਹੈ ਕੀ ਨਹੀਂ ਹੋਈ, ਉਹ ਤਾਂ ਜਿਹੜੇ ਲੋਕ ਉੱਥੇ ਬੈਠੇ ਸੀਗੇ ਉਹੀ ਦੱਸ ਸਕਦੇ ਆ।
ਹੂੰ
ਤੇ ਪ੍ਰਸ਼ਾਸਨ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ, ਪੁਲਿਸ ਅਫਸਰਾਂ ਬਾਰੇ, ਕਿ ਇਹ ਸਰਕਾਰ ਦਾ ਰੂਪ ਬਣ ਕੇ ਆਉਂਦੇ ਆ, ਇਹ ਸਰਕਾਰ ਦੇ ਅਫਸਰ ਹੈਗੇ ਆ, ਨਾ ਤਾਂ ਲੱਖੇ ਸਿਧਾਣੇ ਦੇ ਅਫਸਰ ਨੇ, ਨਾ ਇਹ ਪਬਲਿਕ ਦੇ ਅਫਸਰ ਨੇ, ਇਹ ਸਰਕਾਰ ਦੇ ਸਰਵੈਂਟਸ ਹੈਗੇ ਆ, they are government EMPLOYEES.
ਹੂੰ ਹੂੰ
ਐਂਡ ਇਹ ਜਿਹੜੇ ਅਫਸਰ ਹੈਗੇ ਆ, ਹੁਣ ਤੁਸੀਂ ਦੱਸੋ ਜੇ ਇੱਕ ਪਾਰਟੀ ਨੇ ਝੂਠੇ ਪਰਚੇ ਦਿੱਤੇ ਹੋਏ ਹੋਣ, ਸਿਆਸੀ ਫੈਸਲਾ,
ਹੂੰ
Bhagwant mann ਨੇ ਇਹ ਝੂਠੇ ਪਰਚੇ ਦਿੱਤੇ ਆ ਆਪਦੀ ਨਿੱਜੀ ਰੰਜਿਸ਼ ਕੱਢਣ ਨੂੰ।
ਹੂੰ ਜੀ।
ਹੁਣ ਭਗਵੰਤ ਮਾਨ ਜੀ ਆਪਦੇ ਐਮ ਐਲ ਏਜ਼ ਨੂੰ ਤੇ ਵਜ਼ੀਰਾਂ ਨੂੰ ਤਾਂ ਭੇਜ ਨਹੀਂ ਸਕਦਾ, ਉਹਨੂੰ ਪਤਾ ਕਿ ਉਹਨਾਂ ਦੀਆਂ ਵੀ ਚੇਨਾਂ ਖਿੱਚ ਕੇ ਲੈ ਜਾਣਗੇ।
ਹੂੰ ਜੀ।
ਤੁਸੀਂ ਦੱਸੋ ਹੁਣ ਉਹ ਜੇ ਕੱਲ੍ਹ ਉੱਥੇ ਸਮਝੌਤਾ ਕਰਾਉਣਾ ਹੋਵੇ, ਤੁਸੀਂ ਇਕੱਠ ਦੇਖਿਆ ਸੀਗਾ ਕਿੱਡਾ ਲੋਕਾਂ 'ਚ ਰੋਸ ਹੈ ਉੱਥੇ, ਹੁਣ ਸਿਆਸੀ ਬੰਦੇ ਤਾਂ ਭੇਜ ਨਹੀਂ ਸਕਦੇ।
ਹੂੰ ਹੂੰ ਹੂੰ
ਮੈਨੂੰ ਅਫਸੋਸ ਹੈ ਪੰਜਾਬ ਦੀ ਅਫਸਰਸ਼ਾਹੀ 'ਤੇ ਕਿ ਉਹਨਾਂ ਨੂੰ ਏਡੀ ਮੂਰਖ ਸਰਕਾਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਅਫਸਰਾਂ ਦਾ ਕੰਮ ਹੈ ਕਿਸੇ ਵੀ ਤਰੀਕੇ ਨਾਲ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਬਰਕਰਾਰ ਰੱਖਣਾ, ਲਾਅ ਐਂਡ ਆਰਡਰ ਟੁੱਟਣ ਨਹੀਂ ਦੇਣਾ।
ਹੂੰ ਹੂੰ ਜੀ ਹੂੰ
ਸੋ ਅਫਸਰ ਨੂੰ ਜੇ ਝੂਠ ਬੋਲਣਾ ਪਵੇ, ਜੇ ਝੂਠਾ ਵਾਅਦਾ ਕਰਨਾ ਪਵੇ, ਜੇ ਝੂਠਾ ਸਮਝੌਤਾ ਕਰਨਾ ਪਵੇ, ਅਫਸਰ ਉਹ ਕਰੂਗਾ,
ਹੂੰ ਹੂੰ ਹੂੰ
ਇਸੇ ਕਰਕੇ ਕਿ ਇਲਾਕੇ 'ਚ ਕਾਨੂੰਨ ਵਿਵਸਥਾ ਦੀ ਕੋਈ ਸਥਿਤੀ ਨਾ ਬਣੇ ਬਿਲਕੁਲ ਵੀ।
ਹੂੰ
ਤੇ ਜਦੋਂ ਇਹੋ ਜਿਹੇ ਗੰਦੇ ਸਿਆਸੀ ਫੈਸਲੇ ਹੁੰਦੇ ਆ ਤੇ ਫਿਰ ਉਹਨਾਂ ਸਿਆਸਤਦਾਨਾਂ ਨੂੰ ਅੱਗੇ ਆ ਕੇ ਸਮਝੌਤੇ ਕਰਨੇ ਚਾਹੀਦੇ ਆ। ਮੈਂ ਸਮਝਦਾ ਇਹ ਕਾਇਰਤਾ ਜਿਹੜੀ ਅਫਸਰਾਂ ਨੂੰ ਮੂਹਰੇ ਕਰ ਦਿਓ। ਕੱਲ੍ਹ ਰਤਨ ਜੀ ਮੈਂ ਇੱਥੇ ਖੜ੍ਹ ਕੇ ਕਿਸੇ ਨਾਲ ਪੰਗਾ ਲੈ ਲਾਂ, ਠੀਕ ਹੈ, ਤੇ ਮੈਂ ਕਹਿ ਦਾਂ ਕਿ ਇਹਨੇ ਲਿੱਤਾ ਜੀ ਪੰਗਾ ਤੇ ਇਹਨੂੰ ਨੱਪੋ ਤੁਸੀਂ, ਇਹ ਤਾਂ ਕੰਮ ਗਲਤ ਹੈ ਨਾ ਫਿਰ।
ਹੂੰ ਨਹੀਂ ਹਾਂ
ਹੁਣ ਤੁਸੀਂ ਦੇਖੋ, ਇਹ ਜਿਹੜੀ ਸਾਰੀ ਵਾਰਦਾਤ ਵਾਪਰੀ ਹੈ ਇਹਦੇ ਨਾਲ ਸਭ ਤੋਂ ਜ਼ਿਆਦਾ ਇੱਜ਼ਤ ਕਿਹਦੀ ਲੁੱਟੀ ਗਈ ਹੈ?
ਜੀ, ਹੂੰ
ਪੰਜਾਬ ਪੁਲਿਸ ਦੀ, ਕਾਨੂੰਨ ਵਿਵਸਥਾ ਦੀ।
ਜੀ, ਜੀ।
ਲੋਕਾਂ ਦਾ ਵਿਸ਼ਵਾਸ ਪੰਜਾਬ ਪੁਲਿਸ ਤੋਂ ਉੱਠ ਗਿਆ।
ਹੂੰ
ਲੋਕਾਂ ਦਾ ਹਜੂਮ ਆਇਆ ਸੀਗਾ, ਹਰੇਕ ਇੱਥੇ ਗਲੀ ਗਲੀ 'ਚ ਹਰੇਕ ਬੱਚੇ ਨੂੰ ਪਤਾ ਹੈ ਕਿ ਝੂਠੇ ਪਰਚੇ ਦਰਜ ਕਰਾਏ।
ਜੀ।
ਹੁਣ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ।
ਜੀ ਹੂੰ
ਇਹਦੇ ਨਾਲ ਕਿਹਦੀ ਬੇਇੱਜ਼ਤੀ ਹੈ? ਪੰਜਾਬ ਪੁਲਿਸ ਦੀ, ਪ੍ਰਸ਼ਾਸਨ ਦੀ ਬੇਇੱਜ਼ਤੀ ਹੈ।
ਹੂੰ
ਬੇਇੱਜ਼ਤੀ ਕਿਹਦੇ ਕਰਕੇ ਹੈਗੀ ਹੈ? ਇੱਕ ਗਲਤ ਸਿਆਸੀ ਫੈਸਲੇ ਕਰਕੇ ਹੈਗੀ ਹੈ। ਸੋ ਇੱਕ ਹੋਰ ਬੰਦੇ ਦੀ ਬੇਇੱਜ਼ਤੀ ਸਾਰੀ ਪ੍ਰਸ਼ਾਸਨ ਸਹੇ। ਇਹ ਪ੍ਰਸ਼ਾਸਨ ਸਾਡੀ ਵੀ ਹੈਗੀ ਆ, ਸਾਡੇ ਸੂਬੇ ਦੀ ਪ੍ਰਸ਼ਾਸਨ ਹੈ। ਇਹ Bhagwant mann ਦੇ ਇਹ ਨਿੱਜੀ ਘਰ ਦੇ ਤਾਂ ਨਹੀਂ ਕੰਮ ਕਰਨ ਵਾਲੇ ਕਰਮਚਾਰੀ ਹੈਗੇ ਆ।
ਹੂੰ ਜੀ। ਇੱਕ ਸਵਾਲ ਹੋਰ ਆ, ਜਿਵੇਂ ਤਿੰਨ ਤਰੀਕ ਨੂੰ ਬਹੁਤ ਸਾਰੇ ਨੌਜਵਾਨ ਗਏ, ਬੈਰੀਗੇਡ ਟੁੱਟੇ ਆ, ਪੱਤਰਕਾਰਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਡਿਟੇਨ ਕੀਤਾ ਗਿਆ ਹੈਗਾ, ਉਹਦਾ ਸੀਨ ਬਣਿਆ, ਪਰ ਉਸ ਤੋਂ ਬਾਅਦ ਜਿਹੜਾ ਉਹ ਫੈਸਲਾ ਆ ਗਿਆ, ਤੁਹਾਨੂੰ ਕੀ ਲੱਗਦਾ ਵੀ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਜਿਹੜੇ ਉੱਥੇ ਨੁਮਾਇੰਦੇ ਸੀ ਉਹਨਾਂ ਨਾਲ ਠੱਗੀ ਮਾਰ ਲਈ, ਜਾਂ ਉਹਨਾਂ ਨੂੰ ਆਪਦੀਆਂ ਗੱਲਾਂ 'ਚ ਲੈ ਲਿਆ, ਜਾਂ ਫਿਰ ਇਹ ਕੋਈ ਰਲੀ ਮਿਲੀ ਕੋਈ ਖਿਚੜੀ ਆ? ਹੈ ਰੌਲਾ ਮਸਲਾ ਕੀ?
ਇਹ ਤਾਂ ਪੰਜ ਦਿਨ ਰਹਿ ਗਏ ਨੇ ਦਸ ਤਰੀਕ ਨੂੰ।
ਹੂੰ ਹੂੰ
ਇਹ ਦਸ ਤਰੀਕ ਨੂੰ ਗੱਲ ਸਾਫ਼ ਹੋ ਜਾਊਗੀ ਕਿ ਆ ਕੀ ਹੋਇਆ।
ਹਾਂ
ਇਹ ਜ਼ਿਆਦਾ ਦੇਰ ਲੁਕੀ ਨਹੀਂ ਰਹਿੰਦੀ ਗੱਲ।
ਹੂੰ
ਪਰ ਜਦੋਂ ਇੱਕ ਦਿਨ ਪਹਿਲਾਂ ਇਹ ਸਾਰਿਆਂ ਨਾਲ ਸਲਾਹ ਹੋ ਚੁੱਕੀ ਸੀਗੀ ਕਿ ਅਸੀਂ ਸਿਰਫ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅਧੀਨ ਚੱਲਣਾ ਹੈ, ਡਿਸਟ੍ਰਿਕਟ ਮੈਜਿਸਟ੍ਰੇਟ ਕੋਲੇ ਇਹ ਪਾਵਰ ਹੈਗੀ ਹੈ ਕਨਸਟੀਟਿਊਸ਼ਨ ਆਫ ਇੰਡੀਆ ਦੇ ਦੁਆਰਾ ਕਿ ਉਹ ਕੋਈ ਵੀ ਜ਼ਿਲ੍ਹੇ ਦੇ ਕੋਈ ਵੀ ਝੂਠੇ ਪਰਚੇ ਨੂੰ ਵਾਪਸ ਲੈ ਸਕਦਾ ਜਦੋਂ ਜੁਡੀਸ਼ੀਅਲ ਰਿਮਾਂਡ 'ਚ ਹੋਵੇ।
ਹਾਂ ਹੂੰ ਹੂੰ ਹੂੰ
ਹੁਣ bhana sidhu ਜੁਡੀਸ਼ੀਅਲ ਰਿਮਾਂਡ 'ਚ ਸੀਗਾ ਤੇ ਫਿਰ ਸਾਨੂੰ ਇਸ ਗੱਲ 'ਤੇ ਜ਼ੋਰ ਲਾਉਣਾ ਚਾਹੀਦਾ ਸੀਗਾ, ਕਿਉਂਕਿ ਇਸੇ ਗੱਲ 'ਤੇ ਅਸੀਂ ਇੱਕ ਤਰੀਕ ਤੋਂ ਪਹਿਲਾਂ ਜ਼ੋਰ ਲਾਇਆ ਸੀਗਾ।
ਨਹੀਂ, ਇਹ ਇਹ ਜਿਹੜਾ ਗੋਬਿੰਦ ਜੀ, ਜਿਹੜਾ ਇਹ ਫੈਸਲਾ ਹੋਇਆ, ਇਹਦੇ ਤੇ ਪਹਿਲਾਂ ਡਿਸਕਸ਼ਨ ਹੋ ਚੁੱਕੀ ਸੀ?
ਹੁਣ ਮੈਨੂੰ ਹਾਂਜੀ ਹਾਂਜੀ
ਇਦਾਂ ਸਰਕਾਰ ਪਹਿਲਾਂ ਮੰਨ ਰਹੀ ਸੀ, ਪ੍ਰਸ਼ਾਸਨ ਵੀ ਲਿਖਤ ਦੇ ਦਿੰਨੇ ਆ ਚਾਰ ਦਿਨ ਪੰਜ ਦਿਨ, ਉਹੀ ਉੱਥੇ ਹੋ ਗਿਆ ਫਿਰ।
ਬਿਲਕੁਲ ਜੀ, ਉਹ ਤਾਂ ਸਰਕਾਰ ਨੇ ਪਹਿਲਾਂ ਹੀ ਕਹਿਤਾ ਸੀਗਾ ਕਿ ਤੁਸੀਂ ਇੱਕ ਤਰੀਕ ਦੀ ਦੋ ਨੂੰ ਕਰ ਦਿਓ, ਇੱਕ ਦੀ ਸ਼ਾਮ ਤੱਕ ਜਾਂ ਸਵੇਰ ਤੱਕ, ਦੋ ਦੀ ਸਵੇਰ ਤੱਕ ਅਸੀਂ ਛੱਡ ਦਾਂਗੇ।
ਹਾਂ, ਵੀ ਦੋ ਨੂੰ ਅਸੀਂ ਅਸੀਂ ਛੱਡ ਦਾਂਗੇ।
ਇਹ ਫਿਰ ਕਹਾਣੀ ਕੀ ਬਣ ਗਈ?
ਇਹ ਫਿਰ ਅਸੀਂ ਉਹਨਾਂ ਤੇ ਉਸ ਵੇਲੇ ਭਰੋਸਾ ਨਹੀਂ ਕੀਤਾ।
ਹੂੰ
ਸਾਨੂੰ ਇਹ ਸੀਗਾ ਕਿ ਇੱਕ ਤਰੀਕ ਦੀ ਕਾਲ ਨੂੰ ਡਿਲੇ ਕਿਉਂ ਕਰਨਾ ਚਾਹੁੰਦੇ ਨੇ ਦੋ ਤੱਕ?
ਨਹੀਂ, ਇਹਦਾ ਮਤਲਬ ਤਾਂ
ਜੇ ਇਹ ਇਹ ਜੇ ਇਹਨਾਂ ਨੇ ਇੱਕ ਦੀ ਸ਼ਾਮ ਨੂੰ ਕਰਨਾ ਹੈ ਤੇ ਇਕੱਤੀ ਨੂੰ ਹੀ ਕਰ ਦਿੰਦੇ, ਫਿਰ ਆਪਾਂ ਇੱਕ ਦੀ ਕੈਂਸਲ ਹੀ ਕਰ ਦਿੰਦੇ, ਡਿਲੇ ਕਰਨ ਦੀ ਕੀ ਲੋੜ?
ਹੂੰ ਨਹੀਂ ਨਹੀਂ
ਅਸੀਂ ਕਿਹਾ ਸੀ ਪ੍ਰਸ਼ਾਸਨ ਨੂੰ ਕਿ ਤੁਸੀਂ ਸਾਡੇ ਤੋਂ ਡਿਲੇ ਨਾ ਕਰਵਾਓ, ਸਾਡਾ ਰੇਲਾਂ ਰੋਕਣ ਦਾ ਮਕਸਦ ਨਹੀਂ ਹੈਗਾ, ਅਸੀਂ ਪ੍ਰੋਟੈਸਟ ਨਹੀਂ ਕਰਨਾ ਚਾਹੁੰਦੇ, ਅਸੀਂ ਇਕੱਠ ਵੀ ਨਹੀਂ ਕਰਨਾ ਚਾਹੁੰਦੇ, ਤੁਸੀਂ ਅੱਜ ਇਕੱਤੀ ਦੀ ਸ਼ਾਮ ਨੂੰ ਉਹਨੂੰ ਬਾਹਰ ਕਰ ਦਿਓ।
ਹੂੰ ਜੀ ਹਾਂ ਹਾਂ ਨਹੀਂ ਨਹੀਂ, ਇਹ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਤਾਂ ਬਹੁਤ ਵੱਡੀ ਗੱਲ ਆ ਵੀ ਜੇ ਇਹ ਫੈਸਲਾ ਇੱਥੇ ਹੀ ਹੁੰਦਾ ਸੀ, ਉਹੀ ਫੈਸਲਾ ਉੱਥੇ ਜਾ ਕੇ ਹੋ ਗਿਆ।
ਹਾਂਜੀ। ਹੂੰ
ਇਹ ਇੰਨਾ ਫਿਰ ਜਿਹੜਾ ਇਹ ਇੰਨਾ ਯੂਥ ਦਾ ਜਾਂ ਇੰਨਾ ਜਿਹੜੀ ਇਹ ਤਸਵੀਰ ਬਣਾਈ ਗਈ, ਇਹ ਕਾਹਦੇ ਲਈ?
ਸਹੀ।
ਕੀ ਇਹ ਕੋਈ ਰਾਜਨੀਤਿਕ ਸਟੰਟ ਹੈ?
ਇਹ ਮੈਨੂੰ ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ, ਮੇਰੀ ਉਹਨਾਂ ਲੋਕਾਂ ਨਾਲ ਕੋਈ ਗੱਲ ਨਹੀਂ ਹੋਈ, ਪਰ ਇਹਦੇ ਇਹੀ ਤਾਂ ਸ਼ੱਕ ਦਾ ਘੇਰਾ ਹੈਗਾ ਪੁਲਿਸ 'ਤੇ ਕਿ ਪੁਲਿਸ ਹੁਣ ਕਹਿ ਰਹੀ ਹੈ ਕਿ ਆਪਾਂ ਛੇ ਦਿਨਾਂ 'ਚ ਕਰ ਦੇਵਾਂਗੇ।
ਹੂੰ ਹੂੰ ਹੂੰ
ਅਸੀਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਛੇ ਦਿਨਾਂ ਤੋਂ ਪਹਿਲਾਂ ਪਹਿਲਾਂ ਪੁਲਿਸ ਆਹ ਫੈਸਲਾ ਲੈ ਲੇ, ਪਰ ਇਸ ਚੀਜ਼ ਦਾ ਬਹੁਤ ਵੱਡਾ ਸ਼ੱਕ ਹੈ ਕਿਉਂਕਿ ਇਹਨਾਂ ਵਿੱਚੋਂ ਕਈ ਅਫਸਰ ਸੀਗੇ ਜਿਹੜੇ ਉਸ ਦਿਨ ਅਜਨਾਲੇ ਥਾਣੇ 'ਚ ਵੀ ਹਾਜ਼ਰ ਸੀਗੇ।
ਹਾਂ
ਤੁਸੀਂ ਵੀਡੀਓ ਖੋਲ੍ਹ ਕੇ ਦੇਖੋ, ਜਦੋਂ ਅੰਮ੍ਰਿਤਪਾਲ ਉਂਗਲੀ ਕਰਕੇ ਐਂ ਕਰਕੇ ਗੱਲ ਕਰਦਾ ਅਫਸਰਾਂ ਨਾਲ ਤੇ ਕਹਿੰਦਾ ਕਿ ਤੂਫਾਨ ਸਿੰਘ ਤੇ ਪੁਰਾਣੇ ਪਰਚੇ ਆਪਾਂ ਵਾਪਸ ਲੈਣੇ ਆ, ਤੇ ਕਹਿੰਦੇ ਆ ਕਿ ਜਿਹੜਾ ਅੱਜ ਇਹ ਵਾਰਦਾਤ ਹੋਈ ਹੈ ਇਹ ਇਕੱਲੇ ਸਾਡੇ ਕਰਕੇ ਨਹੀਂ ਹੋਈ, ਇਹ ਪ੍ਰਸ਼ਾਸਨ ਦੇ ਬੈਰੀਕੇਡਸ ਕਰਕੇ ਵੀ ਹੋਈ ਹੈ, ਰੈਜ਼ਿਸਟੈਂਸ ਕਰਕੇ ਹੋਈ ਹੈ।
ਜੀ ਜੀ ਹੂੰ ਹੂੰ
ਤੇ ਉਹਨਾਂ ਅਫਸਰਾਂ ਨੇ ਉੱਥੇ ਯਕੀਨੀ ਭਰੋਸਾ ਤੁਹਾਡੇ ਕੈਮਰਿਆਂ 'ਤੇ ਦਿੱਤਾ ਸੀਗਾ ਕਿ ਅਸੀਂ ਕੋਈ ਨਵਾਂ ਪਰਚਾ ਨਹੀਂ ਦਿੰਦੇ ਤੇ ਅਸੀਂ ਪੁਰਾਣੇ ਪਰਚੇ ਤੂਫਾਨ ਸਿੰਘ ਦੇ ਵਾਪਸ ਲੈ ਲੈਂਦੇ ਹਾਂ।
ਹੂੰ ਹੂੰ ਹੂੰ
ਪਰ ਤਿੰਨ ਦਿਨਾਂ 'ਚ ਉਹਨਾਂ ਸਾਰਿਆਂ 'ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਧੱਕਤਾ ਸੀਗਾ।
ਹੂੰ ਜੀ।
ਸੋ ਇਸ ਕਰਕੇ ਸਾਨੂੰ ਪ੍ਰਸ਼ਾਸਨ 'ਤੇ ਸ਼ੱਕ ਹੁੰਦਾ ਕਿ ਸਾਨੂੰ ਇਹ ਮਹਿਸੂਸ ਹੁੰਦਾ ਕਿ ਇਹ ਜਿਹੜਾ ਛੇ ਦਿਨਾਂ ਦਾ ਹੈਗਾ ਇਹ ਝੂਠ ਮਾਰ ਕੇ ਇਹਨਾਂ ਨੂੰ, ਇਹਨਾਂ ਦਾ ਕੰਮ ਹੈ ਕਿ ਲਾਅ ਐਂਡ ਆਰਡਰ ਬਰਕਰਾਰ ਰੱਖਣਾ, ਕਾਨੂੰਨ ਵਿਵਸਥਾ ਦੀ ਸਥਿਤੀ ਵਿਗੜਨ ਨਹੀਂ ਦੇਣੀ ਕਿਸੇ ਵੀ ਹਾਲਤ 'ਤੇ, ਚਾਹੇ ਝੂਠ ਮਾਰਨਾ ਪਵੇ, ਚਾਹੇ ਜੋ ਮਰਜ਼ੀ ਕਰਨਾ ਪਵੇ।
ਹੂੰ ਹੂੰ
ਅਤੇ ਸਾਨੂੰ ਇਹ ਮਹਿਸੂਸ ਹੁੰਦਾ ਕਿ ਆਹ ਕੰਮ ਕੀਤਾ ਗਿਆ ਅਤੇ ਅਤੇ ਹੁਣ ਅਗਲਾ ਫੈਸਲਾ ਜਿਹੜਾ ਹੈਗਾ ਸਾਰੇ ਰਲ ਮਿਲ ਕੇ ਲਵਾਂਗੇ।
ਹੂੰ ਇੱਕ ਇੱਕ ਗੋਬਿੰਦ ਜੀ, ਇੱਕ ਟੈਕਨੀਕਲ ਹੋਰ ਵੀ ਹੈ ਕਾਨੂੰਨੀ ਪੱਖ ਤੋਂ, ਜਿਹੜੀ ਉੱਥੇ ਕਹੀ ਵੀ ਗਈ ਵੀ ਜੇ ਇਹ ਮਦਈ ਪੁਲਿਸ ਹੁੰਦੀ ਤਾਂ ਉਦਣ ਹੀ ਹੁਣੀ ਛੱਡ ਦਿੰਦੇ ਭਾਨੇ ਨੂੰ, ਪਰ ਮਦਈ ਹੋਰ ਬੰਦੇ ਨੇ।
ਜਿਹੜਾ ਮਦਈ ਹੈ ਉਹ ਮੈਨੂੰ ਰੋਜ਼ ਸੁਨੇਹੇ ਲਵਾ ਰਿਹਾ ਕਿ ਮੈਂ ਗੋਬਿੰਦ ਨੂੰ ਮਿਲਣਾ, ਇੱਕ ਵਾਰੀ ਗੋਬਿੰਦ ਸਿੰਘ ਨੂੰ ਮਿਲਣਾ, ਕਿਉਂਕਿ ਅਸੀਂ ਅਦਾਲਤ 'ਚ ਵੀ ਕੇਸ ਪਾਤੇ ਆ ਅਤੇ ਮਦਈ ਨੂੰ ਪਤਾ ਉਹ ਝੂਠਾ ਹੈ।
ਹਾਂ ਅੱਛਾ। ਹੂੰ
ਮੈਂ ਆਲਰੇਡੀ ਪੁਲਿਸ ਨੂੰ ਕਹਿ ਤਾ ਸੀਗਾ ਕਿ ਭਾਨੇ ਨੂੰ, ਭਾਨੇ ਨੇ ਲਾਈਵ ਉਸ ਮਦਈ ਨਾਲ, ਉਸ ਟਰੈਵਲ ਏਜੰਟ ਨਾਲ ਗੱਲ ਕੀਤੀ ਸੀਗੀ ਕਿ
ਹੂੰ ਜੀ
ਤੁਸੀਂ ਅੱਸੀ ਹਜ਼ਾਰ ਲੱਖ ਰੁਪਈਆ ਇਸ ਗਰੀਬ ਪਰਿਵਾਰ ਨੂੰ ਦੇਣਾ ਤੇ ਤੁਸੀਂ ਇਹ ਛੇਤੀ ਦੇ ਦਿਓ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਮੇਰੀ ਵੀ ਆਰਥਿਕ ਸਥਿਤੀ ਥੋੜ੍ਹੀ ਜਿਹੀ ਕਮਜ਼ੋਰ ਹੈ, ਤੇ ਭਾਨੇ ਨੇ ਕਿਹਾ ਫਿਰ ਹੁਣੇ ਦਸ ਹਜ਼ਾਰ ਦੇ ਦਿਓ, ਤੇਲ ਪਾਣੀ ਚਲਾਉਣ ਜੋਗਾ ਹੋ ਜਾਊਗਾ ਇਹ ਪਰਿਵਾਰ, ਤੇ ਜਦੋਂ ਤੁਹਾਡੇ ਕੋਲੇ ਆ ਜਾਣਗੇ ਫਿਰ ਪੂਰੇ ਕਰ ਦਿਓ, ਹਫ਼ਤੇ ਤੱਕ ਤੇਲ ਪਾਣੀ ਜੋਗੇ ਹੋ ਜਾਣਗੇ।
ਹੂੰ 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 ਹੂੰ
ਉਹ ਜਿਹੜੀ ਇੰਨੀ ਕਿੰਨਾ ਨੇ ਕਲਿੱਪ ਕੱਟ ਲਈ ਕਿ ਆਹ ਦਸ ਹਜ਼ਾਰ ਦੇ ਦਿਓ, ਤੇ ਉਹ ਦਸ ਹਜ਼ਾਰ ਪਾ ਤਾ।
ਕਲਿੱਪ ਕੱਟ ਲਈ। ਹੂੰ
ਹੁਣ ਜੇ ਪੁਲਿਸ ਚਾਹੁੰਦੀ ਤੇ ਪੁਲਿਸ ਉਹ ਪੂਰੀ ਕਲਿੱਪ ਲੈ ਕੇ ਮਦਈ ਨੂੰ ਬਿਠਾ ਕੇ ਨਾਲ ਦੀ ਨਾਲ ਰੱਦ ਕਰਾ ਸਕਦੀ ਹੈ। ਇਹਨੇ ਕਿੰਨੀ ਕਿੰਨੀ ਕੁ ਵੱਡੀ ਗੱਲ ਹੈ, ਕੋਈ ਵੱਡੀ ਗੱਲ ਥੋੜ੍ਹੀ ਨਾ ਹੈਗੀ ਹੈ।
ਹੂੰ ਤੁਹਾਨੂੰ ਗੇਮ ਕੀ ਲੱਗ ਰਹੀ ਹੈ? ਕੀ ਜਿਹੜਾ ਤੇਰਾਂ ਨੂੰ ਕਿਸਾਨਾਂ ਦਾ ਦਿੱਲੀ ਜਾਣ ਦਾ ਐਲਾਨ ਆ ਉਹ ਆ, ਜਾਂ ਫਿਰ ਲੋਕ ਸਭਾ ਚੋਣਾਂ ਦੀ ਕੋਈ ਸੰਗਰੂਰ ਤੇ ਬਠਿੰਡੇ ਦੀ ਹਲਚਲ?
ਮੇ ਮੇਰੀ ਤਾਂ ਇਹੀ ਸਲਾਹ ਹੈ ਕਿ ਜਦੋਂ ਏਡੇ ਵੱਡੇ ਮੋਰਚੇ ਸੰਘਰਸ਼ ਉਲੀਕੇ ਜਾਂਦੇ ਆ, ਏਡੀ ਸੌਖੇ ਤਰੀਕੇ ਨਾਲ ਸਾਨੂੰ ਪ੍ਰਸ਼ਾਸਨ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ।
ਹਾਂ
ਹੁਣ ਤੁਸੀਂ ਦੇਖੋ ਦਿੱਲੀ 'ਚ ਐਡਾ ਵੱਡਾ ਮੋਰਚਾ ਚੁੱਕਿਆ ਗਿਆ ਹੋਵੇ, ਸੱਤ ਸੌ ਕਿਸਾਨਾਂ ਦਾ ਖੂਨ ਡੁੱਲਿਆ ਹੋਵੇ, ਸ਼ਹੀਦ ਹੋ ਗਏ ਹੋਣ ਉਸ ਮੋਰਚੇ 'ਚ, ਤੇ ਇਹ ਸਰਕਾਰ ਨੇ ਵਿਸ਼ਵਾਸ 'ਚ ਲੈ ਕੇ ਕਿਸਾਨ ਆਗੂਆਂ ਨੂੰ ਕਹਿ ਤਾ ਕਿ ਆਪਾਂ ਸਾਰੇ ਪਰ ਪਰਚੇ ਰੱਦ ਕਰਾਂਗੇ, ਜਿਹੜੇ ਕਿਸਾਨਾਂ ਦੀਆਂ ਮੌਤਾਂ ਹੋਈਆਂ ਉਹਨਾਂ ਦੇ ਪਰਿਵਾਰਾਂ ਦੀ ਆਰਥਿਕ ਮਦਦ ਕਰਾਂਗੇ, ਐਮ ਐਸ ਪੀ ਲਾਗੂ ਕਰਾਵਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਵਾਂਗੇ, ਤੇ ਜਿਹੜੀ ਫਸਲਾਂ 'ਤੇ ਐਮ ਐਸ ਪੀ ਨਹੀਂ ਵੀ ਮੈਂਸ਼ਨਡ ਉਹਦੇ ਵਿੱਚੋਂ ਵੀ ਨਵੀਂ ਫਸਲਾਂ ਆਪਾਂ ਜੋੜ ਕੇ ਗੰਨੇ 'ਤੇ ਹੋਰ ਕਈ ਫਸਲਾਂ 'ਤੇ ਆਪਾਂ ਐਮ ਐਸ ਪੀ ਲਾਗੂ ਕਰਾਵਾਂਗੇ।
ਹੂੰ ਜੀ ਜੀ ਹੂੰ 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 ਜੀ
ਅਤੇ ਅੱਜ ਅਸੀਂ ਇੱਥੇ ਰੌਲਾ ਪਾਉਂਦੇ ਹਾਂ ਕਿ ਜੀ ਦਿੱਲੀ 'ਚ ਸਾਡੇ ਨਾਲ ਧੋਖਾ ਕਰ ਲਿਆ, ਸਾਡੇ ਤੋਂ ਮੋਰਚਾ ਚੁਕਾ ਲਿਆ ਅਤੇ ਆਹ ਚੀਜ਼ਾਂ ਲਾਗੂ ਨਹੀਂ ਹੋਈਆਂ।
ਹੂੰ ਹੂੰ
ਸੋ ਮੈਂ ਸਮਝਦਾ ਕਿ ਇਹ ਜਿਹੜਾ ਪ੍ਰਧਾਨ ਸਾਹਿਬ ਨੇ ਤੁਸੀਂ ਵੱਡੇ ਬਿਆਨ ਦੀ ਜ਼ਿਕਰ ਕਰ ਰਹੇ ਸੀਗੇ ਕਿ ਜੀ ਵੱਡਾ ਬਿਆਨ ਦਿੱਤਾ ਕਿ ਸ਼ੱਕ ਹੈ, ਸ਼ੱਕ ਇਸੇ ਗੱਲ ਦਾ ਹੈ ਕਿਉਂਕਿ ਪਿਛਲੇ ਦੋ ਜਿਹੜੇ ਸੰਘਰਸ਼ ਇਹਨਾਂ ਲੋਕਾਂ ਨੇ ਲੜੇ ਹੈ, ਇਹ ਪੰਜਾਬ ਦੀ ਆਵਾਮ ਨੇ ਮੂਹਰੇ ਹੋ ਕੇ ਲੜੇ ਹੈ, ਉਹਦੇ 'ਚ ਧੋਖਾਧੜੀ ਹੋਈ ਹੈ।
ਹੂੰ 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 ਹੂੰ
ਤੇ ਹੁਣ ਇਹ ਦੇਖਣ ਵਾਲਾ ਹੋਊਗਾ, ਦਸ ਤਰੀਕ ਨੂੰ ਸਾਫ਼ ਹੋ ਜਾਊਗਾ ਕਿ ਇਹਦੇ 'ਚ ਕੋਈ ਧੋਖਾ ਹੋਇਆ ਕਿ ਨਹੀਂ ਹੋਇਆ।
ਜੀ।
ਜੀ
ਪਰ ਇੱਕ ਇੱਕ ਗੱਲ ਹੋਰ ਆ, ਜੇ ਹੁਣ ਭਾਨਾ ਬਾਹਰ ਵੀ ਆਉਂਦਾ ਗਾ ਜਿਵੇਂ ਪੁਲਿਸ ਨੇ ਕਿਹਾ ਹੈਗਾ, ਪਰ ਜੇ ਗੱਲ ਇਹ ਪਹਿਲਾਂ ਹੀ ਹੋ ਚੁੱਕੀ ਸੀ ਵੀ ਇਹੀ ਫੈਸਲੇ ਤੇ ਪੁਲਿਸ ਪਹਿਲਾਂ ਸੀ, ਉਹੀ ਫੈਸਲਾ ਉੱਤੇ ਜਾ ਕੇ ਕਰਤਾ, ਇੰਨੀ ਤਸਵੀਰ ਬਣਾਤੀ, ਇਹ ਤਾਂ ਫਿਰ ਠੱਗੀ ਹੀ ਇੱਕ ਤਰ੍ਹਾਂ ਦੀ ਵੱਜ ਗਈ ਨੌਜਵਾਨਾਂ ਨਾਲ।
ਇਹ ਤੁਹਾਨੂੰ ਗੱਲ ਹਾਂਜੀ ਇਹ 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 ਤੁਹਾਨੂੰ ਉਹਨਾਂ ਨੂੰ ਪੁੱਛਣਾ ਪੈਣਾ ਜਿਨ੍ਹਾਂ ਲੋਕਾਂ ਨੇ ਸਰਕਾਰ ਨਾਲ ਬਹਿ ਕੇ ਇਹ ਫੈਸਲਾ ਲਿੱਤਾ।
ਹੂੰ ਹੂੰ
ਮੈਂ ਉੱਥੇ ਨਹੀਂ ਸੀਗਾ ਜੀ, ਸੋ ਮੈਂ ਇਹਦੇ 'ਤੇ ਕੋਈ
ਹੂੰ ਨਹੀਂ, ਪਰ ਤੁਹਾਡੇ ਕੋਲੇ ਤਾਂ ਪੁਲਿਸ ਮੰਨ ਰਹੀ ਸੀ ਨਾ ਵੀ ਅਸੀਂ ਇਹ ਕਰ ਦਾਂਗੇ ਇੱਕ ਤਰੀਕ ਨੂੰ, ਦੋ ਤਰੀਕ ਨੂੰ।
ਸਾਡੇ ਕੋਲੇ ਮੰਨ ਰਹੀ ਸੀਗੀ, ਪਰ ਫਿਰ ਵੀ ਅਸੀਂ ਸਾਰੇ ਇੱਕ ਹੈਗੇ ਆ, ਠੀਕ ਹੈ, ਅਸੀਂ ਇਕੱਠੇ ਸੰਘਰਸ਼ ਲੜਾਂਗੇ, ਠੀਕ ਹੈ।
ਹੂੰ ਹੂੰ
ਅਤੇ ਸਾਡੀ ਦੁਸ਼ਮਣੀ ਨਾ ਤਾਂ ਪੁਲਿਸ ਨਾਲ ਹੈਗੀ ਹੈ, ਨਾ ਸਾਡੀ ਦੁਸ਼ਮਣੀ ਜਿਨ੍ਹਾਂ ਲੋਕਾਂ ਨੇ ਸਾਡੇ ਵੱਲੋਂ ਫੈਸਲੇ ਲਿੱਤੇ ਉਹਨਾਂ ਨਾਲ ਹੈਗੀ ਹੈ, ਠੀਕ ਹੈ।
ਹੂੰ ਹੂੰ
ਅਤੇ ਤੇ ਜੋ ਵੀ ਹੈਗਾ ਅਸੀਂ ਹੁਣ ਜਦੋਂ ਬੈਠਾਂਗੇ ਵਿਚਾਰਾਂ ਕਰਾਂਗੇ, ਉਹਨਾਂ ਵਿਚਾਰਾਂ 'ਚੋਂ ਗੱਲਾਂ ਨਿਕਲ ਕੇ ਆਉਣਗੀਆਂ, ਉਹਨਾਂ 'ਤੇ ਅਮਲ ਕੀਤਾ ਜਾਊਗਾ, ਉਹਨਾਂ ਚੀਜ਼ਾਂ ਦੀ ਸੁਧਾਰ ਕੀਤੀ ਜਾਊਗੀ ਜਿਨ੍ਹਾਂ ਤੋਂ ਗਲਤੀ ਹੋਈ ਹੈ, ਜੇ ਹੋਈ ਹੈ, ਅਤੇ ਫਿਰ ਉਹਨਾਂ ਨੂੰ ਸਮਝਾਵਾਂਗੇ ਤੇ ਆਹ ਸਾਰੀ ਗੱਲਬਾਤ ਹੋਊਗੀ ਫਿਰ ਜਾ ਕੇ ਇਹਦਾ ਨਤੀਜਾ।
ਕੀ ਗੋਬਿੰਦ ਜੀ ਇਹਦਾ ਹਾਂ ਹੂੰ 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 ਨਹੀਂ, ਕੀ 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 ਇਹਦੇ ਪਿੱਛੇ ਦਾ ਕਾਰਨ ਇਹ ਤਾਂ ਨਹੀਂ ਵੀ ਇੱਕ ਤਰੀਕ ਨੂੰ ਅਕਾਲੀ ਦਲ ਅੰਮ੍ਰਿਤਸਰ ਪਿੱਛੇ ਉਵੇਂ ਇਕੱਠ ਨਹੀਂ ਹੋਇਆ ਜਿਵੇਂ ਤਿੰਨ ਨੂੰ ਹੋ ਗਿਆ, ਕਿ ਉਹ ਕਾਰਨ ਤਾਂ ਨਹੀਂ ਵੀ ਤੁਹਾਨੂੰ ਤਾਂ ਨਹੀਂ ਇਹ ਲੱਗ ਰਿਹਾ?
ਦੇਖੋ, ਜਿਸ ਦਿਨ ਇੱਕ ਤਰੀਕ ਨੂੰ ਅਕਾਲੀ ਦਲ ਅੰਮ੍ਰਿਤਸਰ ਦਾ ਸੀਗਾ, ਪੁਲਿਸ ਦੇ ਮੇਰੇ ਖਿਆਲ ਸੱਤ ਅੱਠ ਦਸ ਬਾਰਾਂ ਤੇਰਾਂ ਜ਼ਿਲ੍ਹਿਆਂ ਦੀ ਪੁਲਿਸ ਤੈਨਾਤ ਸੀਗੀ
ਜੀ, ਹੂੰ ਧੂਰੀ,
ਤਿੰਨੋਂ ਜ਼ਿਲ੍ਹਿਆਂ 'ਚ।
ਹੂੰ
ਇਹਨਾਂ ਦਾ ਇਹ ਸਿਸਟਮ ਸੀਗਾ ਕਿ ਇਹਨਾਂ ਨੇ ਪੰਜ ਪੰਜ ਪਿੰਡਾਂ ਨੂੰ, ਜਿਹੜੀਆਂ ਜਿਵੇਂ ਦੋ ਵੱਡੇ ਪਿੰਡ ਨੇ, ਦੋ ਵੱਡੇ ਪਿੰਡਾਂ ਨੂੰ ਕਨੈਕਟ ਕਰਨ ਨੂੰ ਰੂਰਲ ਡਿਵੈਲਪਮੈਂਟ ਮੰਡੀਕਰਨ ਬੋਰਡ ਦੀਆਂ ਸੜਕਾਂ ਹੁੰਦੀਆਂ ਤੇ ਉਹਨਾਂ ਪਿੰਡਾਂ ਨੂੰ ਮੇਨ ਰੋਡ ਨਾਲ ਕਨੈਕਟ ਕਰਨ ਵਾਲੀਆਂ ਲਿੰਕ ਰੋਡਸ ਹੁੰਦੀਆਂ।
ਹੂੰ ਜੀ।
ਇਹਨਾਂ ਨੇ ਆਹ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਕਲਸਟਰ ਬਣਾ ਕੇ ਪਹਿਲਾਂ ਤਾਂ ਸਾਡੇ ਸਾਰੇ ਆਗੂਆਂ ਨੂੰ ਨਜ਼ਰਬੰਦ ਕਰਤਾ, ਆਪਦੇ ਘਰਾਂ 'ਚ ਹੀ ਨਜ਼ਰਬੰਦ ਕੀਤਾ ਤੇ ਕਿਸੇ ਨਾਲ ਬਦਤਮੀਜ਼ੀ ਨਹੀਂ ਕੀਤੀ, ਪਰ ਨਜ਼ਰਬੰਦ ਕਰਤਾ ਸਾਰਿਆਂ ਨੂੰ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਜਿਹੜੇ ਉਹ ਦੋ ਪਿੰਡਾਂ ਨੂੰ ਲਿੰਕ ਰੋਡਸ ਮੇਨ ਰੋਡ ਨੂੰ ਲੱਗਦੇ ਸੀਗੇ ਧੂਰੀ ਨੂੰ, ਉਹ ਲਿੰਕ ਰੋਡਸ ਜਮਾਂ ਬਲੌਕ ਕਰਤੇ।
ਜੀ, ਹੂੰ
ਬਾਰਾਂ ਤੇਰਾਂ ਜ਼ਿਲ੍ਹਿਆਂ ਦੀ ਪੁਲਿਸ ਇੱਥੇ ਤੈਨਾਤ ਸੀਗੀ।
ਹੂੰ
ਫਿਰ ਉਹਨਾਂ ਨੇ ਜਿਹੜੀਆਂ ਸੱਤ ਮੇਨ ਸੜਕਾਂ ਧੂਰੀ ਨੂੰ ਜਾਂਦੀਆਂ, ਉਹ ਸੱਤ ਮੇਨ ਸੜਕਾਂ ਤੇ ਵੱਡੀ ਵੱਡੀ ਬੈਰੀਕੇਟਿੰਗ ਕਰਤੀ।
ਹੂੰ ਹੂੰ
ਸੋ ਇਹ ਚਾਰ ਟੀਅਰ ਸਿਸਟਮ ਸੀਗਾ।
ਹੂੰ
ਤੇ ਜਿਹੜਾ ਇਹ ਦਿਨ ਸੀਗਾ, ਇਹ ਦਿਨ ਬਾਰੇ ਮੈਨੂੰ ਪਤਾ ਨਹੀਂ ਹੈਗਾ ਕਿ ਕਿੰਨੀ ਕੁ ਫੋਰਸ ਲੱਗੀ ਸੀਗੀ, ਕੀ ਕੀਤਾ ਸੀਗਾ, ਕੀ ਨਹੀਂ ਕੀਤਾ ਸੀਗਾ, ਪਰ ਫਿਰ ਵੀ ਜਿਹੜੀ ਸਾਡੀ ਏਕਾ ਸੀਗੀ, ਸਾਡੀ ਕਿਸਾਨ ਜਥੇਬੰਦੀਆਂ ਦੀ, ਸਮਾਜ ਸੇਵੀ ਸਿਆਸੀ ਆਗੂਆਂ ਦੀ, ਲੱਖੇ ਸਿਧਾਣੇ ਹੋਰੀਆਂ ਦੀ, ਉਹ ਏਡੀ ਮਜ਼ਬੂਤ ਏਕਾ ਸੀਗੀ ਕਿ ਅਸੀਂ ਬੈਰੀਕੇਡਸ ਨੂੰ ਪਾਸੇ ਕਰਕੇ ਬਗੈਰ ਕੋਈ ਹੱਥ ਪਾਈ ਕੀਤੇ ਅਸੀਂ ਲੰਘ ਕੇ ਸੰਗਰੂਰ ਪਹੁੰਚ ਗਏ ਸੀਗੇ।
ਹੂੰ ਹੂੰ ਹੂੰ
ਤੇ ਬਹੁਤ ਤਕੜਾ ਅੰਦੋਲਨ ਚੱਲਿਆ ਤਿੰਨ ਤਰੀਕ ਨੂੰ ਤੇ ਸਾਨੂੰ ਫਖਰ ਹੈ ਇਹਨਾਂ ਸਾਰਿਆਂ ਤੇ ਜਿਨ੍ਹਾਂ ਨੇ ਮੂਹਰੇ ਹੋ ਕੇ ਲੜਾਈ ਉਸ ਦਿਨ ਲੜੀ ਹੈ।
ਹੂੰ ਹੂੰ ਪਰ ਤੁਹਾਨੂੰ ਇਹ ਨਹੀਂ ਵੀ ਫੈਸਲੇ ਨਾਲ ਤੁਸੀਂ ਸਹਿਮਤ?
ਫੈਸਲੇ ਫੈਸਲਾ ਸ਼ੱਕੀ ਫੈਸਲਾ, ਸ਼ੱਕ ਸਰਕਾਰ ਤੇ ਹੈ।
ਸ਼ੱਕੀ। ਹੂੰ ਹੂੰ
ਜੇ ਸਰਕਾਰ ਕਰ ਦਿੰਦੀ ਹੈ ਦਸ ਤਰੀਕ ਤੱਕ ਤੇ ਸਾਡੀ ਜਿੱਤ।
ਨਹੀਂ, ਫਿਰ ਜਿਹੜੇ ਕਿਸਾਨ ਜਿਹੜੇ ਕਿਸਾਨ ਆਗੂ ਸੀ ਜਾਂ ਹੋਰ ਲੋਕ ਸੀ ਜਿਹੜੇ ਮੂਹਰੇ ਲੱਗੇ ਹੋਏ ਸੀਗੇ, ਉਹ ਤਾਂ ਪਹਿਲਾਂ ਵੀ ਸੰਘਰਸ਼ਾਂ 'ਚ ਰਹੇ ਆ, ਕੀ ਤੁਹਾਨੂੰ ਲੱਗਦਾ ਵੀ ਇਹ ਕੀ?
ਉਹ ਹੁਣ ਕਿਸਾਨ ਆਗੂ ਤੁਹਾਡੀ ਇਸ ਗੱਲ ਦਾ ਜਵਾਬ ਦੇ ਸਕਦੇ ਆ, ਮੇਰੀ ਉਹਨਾਂ ਨਾਲ ਗੱਲਬਾਤ ਨਹੀਂ ਹੁੰਦੀ ਇੰਨੀ।
ਹੂੰ ਹੂੰ ਜੀ। ਗੋਬਿੰਦ ਜੀ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਸੀ Gobind Singh Sandhu, ਇਹਨਾਂ ਵੱਲੋਂ ਇੱਕ ਇਹ ਵੱਡਾ ਖੁਲਾਸਾ ਕੀਤਾ ਗਿਆ ਹੈਗਾ ਵੀ ਜਿਹੜੀ ਇਹ ਗੱਲ ਹੋਈ ਆ ਤਿੰਨ ਤਰੀਕ ਨੂੰ, ਇਹ ਤਾਂ ਪਹਿਲਾਂ ਹੀ ਹੋ ਚੁੱਕੀ ਸੀ, ਬਲਕਿ ਇਹਦੇ ਨਾਲੋਂ ਵੀ ਇੱਕ ਵਧੀਆ ਜਿਹੜਾ ਫੈਸਲਾ ਹੈਗਾ ਉਹ ਇੱਕ ਜਾਂ ਦੋ ਤਰੀਕ ਨੂੰ ਹੀ ਪੁਲਿਸ ਪ੍ਰਸ਼ਾਸਨ ਮੰਨ ਰਿਹਾ ਸੀ ਭਾਨੇ ਨੂੰ ਛੱਡਣ ਲਈ। ਹੁਣ ਇਹ ਕਿਉਂ ਹੋਇਆ ਜਾਂ ਕਿਉਂ ਨਹੀਂ ਹੋਇਆ, ਇਹ ਵੱਡਾ ਸਵਾਲ ਆ। ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਕਿਸਾਨ ਆਗੂ ਨਾਲ ਵੀ ਗੱਲ ਕਰਨ ਦੀ ਵੀ ਇਹ ਚੀਜ਼ ਕਿਉਂ ਹੋਈ ਹੈ, ਕੀ ਇਹ ਨੌਜਵਾਨਾਂ ਨਾਲ ਠੱਗੀ ਵੱਜੀ, ਭਾਨੇ ਨਾਲ ਠੱਗੀ ਵੱਜੀ, ਜਾਂ ਅਸਲ ਦੇ ਵਿੱਚ ਹੋਇਆ ਕੀ, ਵੋਟਾਂ ਦੀ ਰਾਜਨੀਤੀ ਜਾਂ ਇਹਦੇ ਪਿੱਛੇ ਕੋਈ ਹੋਰ ਪਲਾਨ ਆ। ਜਲਦੀ ਹੀ ਮਿਲਾਂਗੇ ਹੋਰ ਮੁਲਾਕਾਤ ਦੇ ਵਿੱਚ। ਹੁਣ ਆਪਣੇ ਦੋਸਤ rattan deep ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।